ਆਪਾਂ ਕਟਿੰਗ ਕਰਨ ਲੱਗੇ ਹਾਂ ਡਿਜ਼ਾਈਨ ਵਾਲੀ ਦਾ, ਅਤੇ ਕੁਝ ਥੋੜ੍ਹਾ ਜਿਹਾ ਕਿਆਰੀ ਆ ਪਹਿਲਾਂ, ਉਹ ਤੋਂ ਕਿਆਰੀ ਤੋਂ ਪਹਿਲਾਂ ਤੋਂ ਵੱਖਰੀ ਬਦਲਾਵ ਦੀ ਝਲਕ ਲਿਆਉਣ ਲੱਗੇ ਹਾਂ। ਇਹ ਗੰਧਰਾਜ ਗਾਰਡਨੀਆ ਲੱਗਿਆ ਹੋਇਆ, ਅੱਗੇ ਡਰੈਸੀਨਾ ਲੱਗਿਆ ਹੋਇਆ ਗਰੀਨ, ਇਹ ਗਰੀਨ ਰਹਿੰਦਾ ਹਮੇਸ਼ਾ। ਅਤੇ ਆਹ ਵੀ ਗੰਧਰਾਜ, ਅੱਗੇ ਫਿਰ ਇਹਦੇ ਵਿੱਚ ਡਰੈਸੀਨਾ ਦਾ ਪੌਦਾ ਲੱਗਿਆ ਹੋਇਆ, ਫਿਰ ਅੱਗੇ ਗੁਲਾਬ ਆ ਗਿਆ, ਦੇਸੀ ਗੁਲਾਬ, ਅੱਗੇ ਫਿਰ ਡਰੈਸੀਨਾ ਆ ਗਿਆ। ਅਤੇ ਆਹ ਸਦਾ ਬਹਾਰ ਫੁੱਲ ਹੁੰਦੇ, ਇਹ ਸਦਾ ਹੀ ਖਿੜਦੇ ਰਹਿੰਦੇ ਆ, ਕੋਈ ਮੌਸਮ ਦਾ ਇਹਨਾਂ 'ਤੇ ਪ੍ਰਭਾਵ ਨਹੀਂ ਪੈਂਦਾ। ਅਤੇ ਆਹ ਵੀ ਡਰੈਸੀਨਾ ਲੱਗਿਆ। ਹਾਂਜੀ, ਇਹ ਨਾਗਦਮਨੀ ਦਾ ਪੌਦਾ, ਇਹਨੂੰ ਸਪਾਈਡਰ ਲਿਲੀ ਵੀ ਕਹਿੰਦੇ ਆ। ਇਹ ਵੀ ਇਹਦੇ ਵਿੱਚ ਕਿਆਰੀ ਦੇ ਵਿੱਚ ਲੱਗਿਆ ਹੋਇਆ। ਅਤੇ ਇਸ ਕਿਆਰੀ ਨੂੰ ਕੁਝ ਆਪਾਂ ਵੱਖਰਾ ਰੂਪ ਦੇਵਾਂਗੇ ਕਿ ਇਹਦੇ ਵਿੱਚੋਂ ਆਪਾਂ ਨੇ ਕਿਹੜੇ ਪੌਦੇ ਰੁਪਾਈ ਕਰਨੇ ਆ, ਕਿਹੜੇ ਪੌਦਿਆਂ ਦਾ ਰੂਪਾਂਤਰਨ ਕਰਨਾ, ਕਿਹੜੇ ਪੌਦਿਆਂ ਦੀ ਕਟਾਈ ਜਾਂ ਕਿਹੜੇ ਪੌਦਿਆਂ ਨੂੰ ਡਿਜ਼ਾਇਨ ਦੇਣਾ, ਉਹ ਦੀ ਝਲਕ ਬਣਾ ਕੇ ਆਪਾਂ ਉਸ ਬਦਲਾਵ ਦੀ ਝਲਕ ਬਣਾ ਕੇ ਆਪਾਂ ਤੁਹਾਨੂੰ ਵਿਖਾਵਾਂਗੇ। ਅਤੇ ਉਹ ਤੋਂ ਪਹਿਲਾਂ ਕੁਝ ਇਸ ਤਰ੍ਹਾਂ ਦਾ ਜਿਹੜਾ ਸੀਨ ਹੈਗਾ, ਅਤੇ ਇਹ ਝਲਕ ਨੂੰ ਆਪਾਂ ਥੋੜ੍ਹਾ ਜਿਹਾ ਬਦਲਾਵ ਦੇ ਵਿੱਚ, ਅਤੇ ਇਹਦੇ ਵਿੱਚ ਪਹਿਲਾਂ ਇੱਦਾਂ ਰੱਸੇ ਦੇ ਟੋਟੇ ਪਾ ਕੇ ਨਾ ਇਸ ਤਰ੍ਹਾਂ ਵਿਚਾਰੀ ਨੂੜੀ ਹੋਈ ਆ, ਜਿੱਦਾਂ ਛੜ ਮਾਰਨ ਵਾਲੀ ਮੱਝ ਨੂੰ ਆਪਾਂ ਨੂੜ ਦਿੰਦੇ ਹਾਂ। ਅਤੇ ਇਸ ਤਰ੍ਹਾਂ ਦਾ ਇਹਨੂੰ ਆਪਾਂ ਰੱਸਾ ਇਹਦੇ ਵਿੱਚੋਂ ਕੱਢ ਦੇਵਾਂਗੇ ਅਤੇ ਇਹ ਆਪਣੇ ਸਹਾਰੇ ਦੇ ਨਾਲ ਜਿਹੜੀ ਆਪਣੇ ਦਮ 'ਤੇ ਸਿੱਧੀ ਹੋਵੇ ਅਤੇ ਗਰੋਥ ਕਰੇ। ਰੱਸਾ ਇਹਦੇ ਵਿੱਚੋਂ ਆਪਾਂ ਬਿਲਕੁਲ ਕੱਢ ਦੇਵਾਂਗੇ ਅਤੇ ਥੋੜ੍ਹੀ ਬਹੁਤੀ ਇੰਨੀ ਜ਼ਿਆਦਾ ਹੈਲਪ ਨਹੀਂ ਲਵਾਂਗੇ ਰੱਸੇ ਦੀ, ਜੇ ਲੈਣੀ ਵੀ ਪਈ ਤਾਂ। ਅਤੇ ਇੱਦਾਂ ਗੰਧਰਾਜ ਆਹ ਗੁਲਾਬ ਦੇ ਵਿੱਚ ਵੀ ਰੱਸਾ ਆਪਾਂ ਕੱਢ ਦੇਵਾਂਗੇ ਰੱਸੇ ਦੇ ਨਾਲ। ਹਾਂਜੀ, ਕਟਿੰਗ ਤੋਂ ਬਾਅਦ ਕੁਝ ਇਸ ਤਰ੍ਹਾਂ ਦਾ ਸੀਨ ਉੱਭਰ ਕੇ ਆਇਆ, ਤੁਹਾਨੂੰ ਸਾਰਾ ਦਿਖਾ ਦਈਏ ਦੂਰੋਂ ਹੋ ਕੇ ਅਤੇ ਕਿ ਆਪਾਂ ਕੀ ਬਦਲਾਵ ਕੀਤਾ। ਇਹ ਝਲਕ ਹੈ ਬਦਲਾਵ ਦੀ। ਇਹ ਜਿਹੜੀਆਂ ਨਵੀਆਂ ਰੂਟ ਨਿਕਲ ਰਹੀਆਂ, ਨਵੀਆਂ ਟਾਹਣੀਆਂ ਨਿਕਲ ਰਹੀਆਂ, ਇਹ ਬਹੁਤ ਤੇਜ਼ੀ ਨਾਲ ਵੱਧਦੀਆਂ ਅਤੇ ਇਹਨਾਂ ਨੂੰ ਆਪਾਂ ਇਸ ਲਈ ਛੱਡਿਆ, ਬਚਾ ਕੇ ਰੱਖਿਆ। ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਧਣਾ। ਕਹਿ ਲਓ ਵੀ ਜੇ ਇਹ 6 ਮਹੀਨਿਆਂ ਦੇ ਵਿੱਚ ਗਰੋ ਕੀਤਾ ਤਾਂ ਇਹ ਜਿਹੜੀਆਂ ਇਹ ਨਵੀਆਂ ਰੂਟਸ ਨੇ ਅਤੇ ਇਹਨਾਂ ਨੇ 2 ਕੁ ਮਹੀਨਿਆਂ ਦੇ ਵਿੱਚ ਗਰੋ ਕਰ ਜਾਣਾ ਅਤੇ ਇਹਨਾਂ 'ਤੇ ਫਲਾਵਰ ਵੀ ਆਉਂਦੇ ਆ। ਹਾਂਜੀ, ਬਾਹਰ ਦਾ ਸੀਨ ਕੁਝ ਇਸ ਤਰ੍ਹਾਂ ਦਾ ਬਣਦਾ ਕੰਧ ਤੋਂ ਪਾਰ। ਤਾਂ ਜਦੋਂ ਇਹਨੇ ਪੂਰੀ ਤਰ੍ਹਾਂ ਫੈਲ ਜਾਣਾ ਨਾ, ਇਹ 'ਤੇ ਜਿਹੜੇ ਆਹ ਸ਼ੁਰੂ ਦੇ ਵਿੱਚ ਫੁੱਲ ਨੇ ਅਤੇ ਦੀਵਾਰ ਦੇ ਨਾਲ ਇੰਨੇ ਜ਼ਿਆਦਾ ਫਲਾਵਰ ਆਉਣੇ ਆ। ਇਹਨੂੰ ਐਂਗਲ ਲਾ ਕੇ ਆਪਾਂ ਪਾਸ ਕਰਾਂਗੇ। ਫਿਲਹਾਲ ਇਸੇ ਤਰ੍ਹਾਂ ਹੀ ਇਹਦਾ ਰੱਖ ਦਿੱਤੀ ਹੈਗੀ ਆ।